ਆਮ ਆਦਮੀ ਪਾਰਟੀ ਵੱਲੋਂ ਭਾਰਤ ਸਰਕਾਰ ਵੱਲੋਂ ਪੰਜਾਬ ਨਾਲ ਕੀਤਾ ਜਾ ਰਿਹਾ ਧੱਕਾ। ਅਮਨ ਬਾਬਾ ਜੀ ਇੱਥੇ ਮੌਜੂਦ ਨੇ। ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਮੌਜੂਦ ਆ, ਉਹਨਾਂ ਵੱਲੋਂ ਦੇਖ ਸਕਦੇ ਹੋ ਤੁਸੀਂ ਕਿਵੇਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦਾ ਜਿਹੜਾ ਪਾਣੀ ਰੋਕ ਕੇ ਔਰ ਜਿਹੜੀ ਹਰਿਆਣਾ ਗੌਰਮੈਂਟ ਹੈ, ਹਰਿਆਣਾ ਸਰਕਾਰ ਹੈ, ਉਹਨੂੰ ਜਿਹੜਾ ਹੈ ਪਾਣੀ ਵਾਧੂ ਦਿੱਤਾ ਜਾਊਗਾ। ਜਿੰਨਾ ਪਾਣੀ ਉਹਨੂੰ ਪੂਰੇ ਸਾਲ ਦੇ ਵਿੱਚ ਦੇਣਾ ਹੈ, ਉਹ ਪਾਣੀ 10 ਮਹੀਨਿਆਂ 'ਚ ਦਿੱਤਾ ਜਾਊਗਾ। 20% ਦੇ ਲਗਭਗ ਪਾਣੀ ਜਿਹੜਾ ਪੰਜਾਬ ਦਾ ਉਹ ਖੋਹਿਆ ਜਾਊ, ਕਿਉਂਕਿ ਪਹਿਲਾਂ ਜਿਹੜਾ ਸਾਡੇ ਕੋਲ ਆਲਰੇਡੀ ਪਾਣੀ ਹੈ, ਉਹ ਪਾਣੀ ਦੇ ਨਾਲ ਵੀ ਪੂਰੇ ਪੰਜਾਬ ਨੂੰ ਪਾਣੀ ਦੇਣਾ ਮੁਸ਼ਕਲ ਹੈ। ਡੈਮਾਂ ਦੇ ਵਿੱਚ ਜਿੰਨਾ ਸਾਡਾ ਪਾਣੀ ਹੈ, ਜੇ ਵਾਧੂ ਪਾਣੀ ਹਰਿਆਣੇ ਨੂੰ ਦਿੱਤਾ ਜਾਊਗਾ ਤੇ ਹੋਰ ਸਟੇਟਾਂ ਨੂੰ ਦਿੱਤਾ ਜਾਊਗਾ, ਤਾਂ ਉਹਦੇ ਨਾਲ ਪੰਜਾਬ ਦਾ ਹੱਕ ਖਾਧਾ ਜਾਊਗਾ।
ਇਕੱਲੀ ਆਮ ਆਦਮੀ ਪਾਰਟੀ ਜਿਹੜੀ ਇਹ ਪਾਣੀ ਦੇ ਹੱਕ ਦੇ ਵਿੱਚ ਖੜ ਰਹੀ ਹੈ, ਦੂਜੀਆਂ ਪਾਰਟੀਆਂ ਵੀ ਖੜ ਰਹੀਆਂ?
ਦੇਖੋ, ਅਸੀਂ ਸੱਦਾ ਦੇਵਾਂਗੇ ਸਾਰਿਆਂ ਨੂੰ। ਇਹ ਪਾਣੀ ਤਾਂ ਹਰ ਇੱਕ ਨੇ ਪੀਣਾ ਹੈ। ਪਾਣੀ ਤੋਂ ਬਿਨਾਂ ਮਨੁੱਖ 4 ਦਿਨ ਤੋਂ ਵੱਧ ਜਿਉਂਦਾ ਨਹੀਂ ਰਹਿ ਸਕਦਾ। ਸੋ ਇਸ ਵਾਸਤੇ ਇਹ ਜ਼ਰੂਰੀ ਹੈ ਕਿ ਸਾਰੀਆਂ ਧਿਰਾਂ ਨੂੰ ਅਸੀਂ ਸੱਦਾ ਦੇਵਾਂਗੇ ਕਿ ਆਓ ਆਪਾਂ ਇਸ ਤੇ ਇਕੱਠੇ ਹੋਈਏ। ਅੱਜ ਦੀ ਡੇਟ 'ਚ ਜਦੋਂ ਅਸੀਂ ਪਾਣੀ ਛੱਡਦੇ ਹਾਂ ਤੇ ਕਈ ਵਾਰੀ ਪਾਣੀ ਰੋਕਣਾ ਪੈਂਦਾ ਵੀ ਡੈਮਾਂ ਦੇ ਵਿੱਚ ਪਾਣੀ ਥੱਲੇ ਹੋ ਗਿਆ।
ਐਮਐਲਏ ਸਾਹਿਬ, ਜੇ ਫੈਸਲਾ ਉਹਨਾਂ ਵੱਲੋਂ ਵਾਪਸ ਨਾ ਲਿਆ ਗਿਆ ਫਿਰ?
ਲੜਾਈ ਲੜਾਂਗੇ ਜੀ, ਕੋਰਟ ਵਿੱਚ ਵੀ ਲੜਾਂਗੇ, ਮੈਦਾਨ 'ਚ ਵੀ ਲੜਾਂਗੇ।
ਆਪਣੇ ਰੂਲਸ ਦੇ ਅਕੋਰਡਿੰਗ ਜੋ ਪਾਣੀ ਹਰਿਆਣੇ ਦਾ ਬਣਦਾ, ਉਹਨਾਂ ਨੇ 10 ਮਹੀਨਿਆਂ ਦੇ ਵਿੱਚ ਲੈ ਲਿਆ। ਇਹ ਤਾਂ ਧੱਕੇਸ਼ਾਹੀ ਹੈ। ਧੱਕੇਸ਼ਾਹੀ ਨਾਲ ਰਾਤੇ ਰਾਤ ਡਾਇਰੈਕਟਰ ਆਪਣੇ ਬਦਲ ਕੇ, ਬੋਰਡ ਦੇ ਜੋ ਸੀਗੇ ਉਹਨਾਂ ਨੂੰ ਬਦਲ ਕੇ ਧੱਕੇ ਨਾਲ ਆਪਦੇ ਹੱਕ ਦੇ ਵਿੱਚ ਪਾਣੀ ਲਿਜਾਣਾ, ਇਹ ਇੱਕ ਮੋਦੀ ਸਰਕਾਰ ਨੇ ਆਪਦਾ ਚਿਹਰਾ ਨੰਗਾ ਕਰਤਾ ਪੰਜਾਬੀਆਂ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਭਾਰਤ ਸਰਕਾਰ ਵੱਲੋਂ ਪੰਜਾਬ ਨਾਲ ਕੀਤਾ ਜਾ ਰਿਹਾ ਧੱਕਾ, ਉਸ ਦੇ ਪ੍ਰਤੀ ਜਿਹੜੇ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਵੱਲੋਂ ਪਾਣੀਆਂ ਦੇ ਮੁੱਦੇ ਤੇ ਖੁੱਲ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਇੱਥੇ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੁਰਤੇਜ ਖੋਸਾ ਮੌਜੂਦ ਨੇ,
ਪੰਜਾਬ ਦੇ ਪਾਣੀਆਂ ਤੇ ਉੱਪਰ ਪੰਜਾਬੀਆਂ ਦਾ
ਮਾਰਕੀਟ ਕਮੇਟੀ ਦੇ ਚੇਅਰਮੈਨ ਅਮਨ ਬਾਬਾ ਜੀ ਇੱਥੇ ਮੌਜੂਦ ਨੇ। ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਮੌਜੂਦ ਆ, ਉਹਨਾਂ ਵੱਲੋਂ ਦੇਖ ਸਕਦੇ ਹੋ ਤੁਸੀਂ ਕਿਵੇਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਤਾਂ ਐਮਐਲਏ Faridkot ਗੁਰਦਿੱਤ ਸਿੰਘ ਸੇਖੋਂ ਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਤੇਜ ਖੋਸਾ ਜੀ, ਜ਼ਿਲ੍ਹਾ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ, ਤਾਂ ਉਹ ਵੀ ਇੱਥੇ ਮੌਜੂਦ ਨੇ। ਅਮਨ ਬਾਬਾ ਜੀ, ਐਮਐਲਏ ਸਾਹਿਬ, ਅੱਜ ਸੜਕਾਂ ਤੇ ਉਤਰਨਾ ਪੈ ਗਿਆ, ਕੀ ਕਾਰਨ ਹੈ?
ਦੇਖੋ, ਕੱਲ ਅਚਾਨਕ ਜਿਹੜਾ ਹੈ ਬੀਜੇਪੀ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦਾ ਜਿਹੜਾ ਪਾਣੀ ਰੋਕ ਕੇ ਔਰ ਜਿਹੜੀ ਹਰਿਆਣਾ ਗੌਰਮੈਂਟ ਹੈ, ਹਰਿਆਣਾ ਸਰਕਾਰ ਹੈ, ਉਹਨੂੰ ਜਿਹੜਾ ਹੈ ਪਾਣੀ ਵਾਧੂ ਦਿੱਤਾ ਜਾਊਗਾ। ਜਿੰਨਾ ਪਾਣੀ ਉਹਨੂੰ ਪੂਰੇ ਸਾਲ ਦੇ ਵਿੱਚ ਦੇਣਾ, ਉਹ ਪਾਣੀ 10 ਮਹੀਨਿਆਂ 'ਚ ਦਿੱਤਾ ਜਾਊਗਾ। ਤਾਂ ਜਿਹੜਾ 20% ਦੇ ਲਗਭਗ ਪਾਣੀ ਜਿਹੜਾ ਪੰਜਾਬ ਦਾ ਉਹ ਖੋਇਆ ਜਾਊ, ਕਿਉਂਕਿ ਪਹਿਲਾਂ ਜਿਹੜਾ ਸਾਡੇ ਕੋਲ ਆਲਰੇਡੀ ਪਾਣੀ ਹੈ, ਉਹ ਪਾਣੀ ਦੇ ਨਾਲ ਵੀ ਪੂਰੇ ਪੰਜਾਬ ਨੂੰ ਪਾਣੀ ਦੇਣਾ ਮੁਸ਼ਕਲ ਹੈ। ਤਾਂ ਹੁਣ ਜੇਕਰ ਇਸ ਤਰ੍ਹਾਂ ਦੀ ਕਟੌਤੀ ਹੁੰਦੀ ਹੈ, ਡੈਮਾਂ ਦੇ ਵਿੱਚ ਜਿੰਨਾ ਸਾਡਾ ਪਾਣੀ ਹੈ, ਜੇ ਵਾਧੂ ਪਾਣੀ ਹਰਿਆਣੇ ਨੂੰ ਦਿੱਤਾ ਜਾਊਗਾ ਤੇ ਹੋਰ ਸਟੇਟਾਂ ਨੂੰ ਦਿੱਤਾ ਜਾਊਗਾ, ਤਾਂ ਉਹਦੇ ਨਾਲ ਪੰਜਾਬ ਦਾ ਹੱਕ ਖਾਧਾ ਜਾਊਗਾ। ਇਸ ਵਾਸਤੇ ਜਿੱਥੇ ਵੀ ਲੋੜ ਪਊਗੀ, ਚਾਹੇ ਸਾਨੂੰ ਕਾਨੂੰਨੀ ਲੜਾਈ ਲੜਨੀ ਪਏ ਤੇ ਚਾਹੇ ਸਾਨੂੰ ਮੈਦਾਨੀ ਲੜਾਈ ਲੜਨੀ ਪਏ, ਉਹਦੇ ਲਈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਉਹ ਤਕੜੀ ਹੋ ਕੇ ਜਿਹੜੀ ਹੈ ਪੰਜਾਬ ਦੇ ਹਿੱਤਾਂ ਦੀ ਖਾਤਰ ਲੜੂਗੀ।
ਕੱਲੀ ਆਮ ਆਦਮੀ ਪਾਰਟੀ ਜਿਹੜੀ ਇਹ ਪਾਣੀ ਦੇ ਹੱਕ ਦੇ ਵਿੱਚ ਖੜ ਰਹੀ ਹੈ, ਦੂਜੀਆਂ ਪਾਰਟੀਆਂ ਵੀ ਖੜ ਰਹੀਆਂ?
ਦੇਖੋ, ਅਸੀਂ ਸੱਦਾ ਦੇਵਾਂਗੇ ਸਾਰਿਆਂ ਨੂੰ। ਇਹ ਪਾਣੀ ਤਾਂ ਹਰ ਇੱਕ ਨੇ ਪੀਣਾ ਹੈ, ਪਾਣੀ ਤੋਂ ਬਿਨਾਂ ਮਨੁੱਖ 4 ਦਿਨ ਤੋਂ ਵੱਧ ਜਿਉਂਦਾ ਨਹੀਂ ਰਹਿ ਸਕਦਾ। ਸੋ ਇਸ ਵਾਸਤੇ ਇਹ ਜ਼ਰੂਰੀ ਹੈ ਕਿ ਸਾਰੀਆਂ ਧਿਰਾਂ ਨੂੰ ਅਸੀਂ ਸੱਦਾ ਦੇਵਾਂਗੇ ਕਿ ਆਓ ਆਪਾਂ ਇਸ ਤੇ ਇਕੱਠੇ ਹੋਈਏ। ਪਰ ਜੇਕਰ ਕੋਈ ਨਹੀਂ ਵੀ ਨਾਲ ਆਉਂਦਾ ਤਾਂ ਆਮ ਆਦਮੀ ਪਾਰਟੀ ਜਿਹੜੀ ਉਹ ਇਕੱਲੀ ਆਪਦੇ ਤੌਰ ਤੇ ਪੰਜਾਬ ਦੇ ਪਾਣੀਆਂ ਦੇ ਲਈ ਲੜਾਈ ਲੜੂ।
ਅਕਾਲੀ ਦਲ ਦੇ ਲੀਡਰ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਜਿਹੜੇ ਹਰਿਆਣਾ ਦੇ ਬੀਜੇਪੀ ਦੇ ਮੁੱਖ ਮੰਤਰੀ ਹੈ, ਚਿੱਠੀ ਉਹਨਾਂ ਨੇ ਜਾਰੀ ਕੀਤੀ ਹੈ ਕਿ ਭਗਵੰਤ ਮਾਨ ਨੇ ਕਿਹਾ ਸੀ ਅਸੀਂ 8600 ਕਿਊਸਕ ਪਾਣੀ ਦੇਵਾਂਗੇ। ਇਹ ਗੱਲ ਸਹੀ ਹੈ ਜਾਂ ਗਲਤ?
ਉਹ ਦਿਖਾਉਣ ਕੋਈ ਚਿੱਠੀ, ਕਿਉਂਕਿ ਜਿਹੜੇ ਇਹ ਲੀਡਰ ਹੈ ਇਹਨਾਂ ਕੋਲੇ ਝੂਠ ਤੋਂ ਸਿਵਾਏ ਹੈ ਹੀ ਕੁਛ ਨਹੀਂ। ਸੋ ਇਸ ਵਾਸਤੇ ਜੋ ਵੀ ਹੈ ਸੱਚ ਹੈ ਔਰ ਅੱਜ ਅਸੀਂ ਮੈਦਾਨ ਦੇ ਵਿੱਚ ਖੜੇ ਹਾਂ। ਅਸੀਂ ਜਿਹੜਾ ਬੀਜੇਪੀ ਸਰਕਾਰ ਨੂੰ ਵਾਧੂ ਪਾਣੀ ਨਹੀਂ ਦੇਵਾਂਗੇ, ਅਸੀਂ ਪੰਜਾਬ ਦਾ ਪਾਣੀ ਬਚਾਉਣ ਵਾਸਤੇ ਪਾਬੰਦ ਹਾਂ ਔਰ ਜਿਹੜੇ ਵੀ ਸਾਡਾ ਸਾਥ ਦੇਣਾ ਚਾਹੁਣਗੇ ਅਸੀਂ ਉਹਨੂੰ ਜੀ ਆਇਆਂ ਕਹਾਂਗੇ। ਇਹੀ ਅਕਾਲੀ ਜਿਹੜੇ ਪਹਿਲਾਂ ਤਾਂ ਉਹ ਤਿੰਨਾਂ ਕਾਨੂੰਨਾਂ ਬਾਰੇ ਵੀ ਇਹ ਕਹਿੰਦੇ ਰਹੇ ਕਾਨੂੰਨ ਬਹੁਤ ਚੰਗੇ ਆ। ਸੋ ਇਹ ਪੰਜਾਬ ਵਿਰੋਧੀ ਹੈ, ਪੰਜਾਬ ਦਾ ਇਹਨਾਂ ਨੇ ਬੇੜਾ ਗਰਕ ਕੀਤਾ ਹਰਿਆਣੇ ਵਾਲਿਆਂ ਨਾਲ ਜੱਫੀਆਂ ਪਾ ਪਾ ਕੇ, ਬੀਜੇਪੀ ਨਾਲ ਜੱਫੀਆਂ ਪਾ ਪਾ ਕੇ। ਹੁਣ ਜਿਹੜਾ ਲੋਕਾਂ ਨੂੰ ਗੁੰਮਰਾਹ ਨਾ ਕਰਨ, ਪੰਜਾਬ ਦੇ ਲੋਕਾਂ ਦੇ ਜਿਹੜੀ ਸਰਕਾਰ ਬਣਾਈ ਹੈ ਉਹ ਲੋਕਾਂ ਦੇ ਹਿੱਤਾਂ ਲਈ ਲੜੂਗੀ।
ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋਊਗਾ ਔਰ ਕਿੰਨਾ ਪਾਣੀ ਆ ਜਿਹੜਾ ਉਹ ਲਿਜਾਣ ਦੀ ਕੋਸ਼ਿਸ਼ ਕਰ ਰਹੇ ਆ ਇਸ ਵਕਤ?
ਦੇਖੋ, ਜਿੰਨਾ ਪਾਣੀ ਇੱਕ ਸਾਲ ਦੇ ਵਿੱਚ ਉਹਨੂੰ ਮਿਲਦਾ ਸੀ ਉਹ 10 ਮਹੀਨੇ 'ਚ ਦੇਣਾ, ਤਾਂ ਤੁਸੀਂ ਲਾ ਲਓ ਲਗਭਗ 20% ਪਾਣੀ ਉਹਨਾਂ ਨੂੰ ਹੋਰ ਮਿਲੂਗਾ। ਤੇ ਅੱਜ ਦੀ ਡੇਟ 'ਚ ਜਦੋਂ ਅਸੀਂ ਪਾਣੀ ਛੱਡਦੇ ਹਾਂ ਤੇ ਕਈ ਵਾਰੀ ਪਾਣੀ ਰੋਕਣਾ ਪੈਂਦਾ ਵੀ ਡੈਮਾਂ ਦੇ ਵਿੱਚ ਪਾਣੀ ਥੱਲੇ ਹੋ ਗਿਆ। ਜੇ ਇੰਨਾ ਪਾਣੀ ਅਸੀਂ ਉਹਨਾਂ ਨੂੰ ਹੋਰ ਦੇ ਦਿਆਂਗੇ ਤਾਂ ਪੰਜਾਬ ਦੇ ਪਾਣੀਆਂ ਦੀ ਕਟੌਤੀ ਹੋਊਗੀ। ਸੋ ਇਸ ਵਾਸਤੇ ਇਹ ਜਿਹੜਾ ਕਦਮ ਹੈ ਪੰਜਾਬ ਨੂੰ ਮਾਰੂਗਾ। ਪੰਜਾਬ ਦਾ ਪਾਣੀ ਤਾਂ ਪਹਿਲਾਂ ਥੱਲੇ ਜਾ ਚੁੱਕਿਆ ਝੋਨੇ ਕਰਕੇ ਜਾਂ ਹੋਰ ਫਸਲਾਂ ਕਰਕੇ ਜਿਹੜੀਆਂ ਪਾਣੀ ਵੱਧ ਲੈਂਦੀਆਂ। ਤਾਂ ਇਹ ਲੜਾਈ ਹੈ ਜਿਹੜੀ ਲੜਨੀ ਸਾਡੀ ਬਣਦੀ ਹੈ, ਕੋਈ ਪੰਜਾਬ ਦੀ ਨੂੰ ਬਚਾਉਣ ਦਾ ਇੱਕੋ ਇੱਕ ਰਸਤਾ।
ਜਿਵੇਂ ਹੁਣ ਆਮ ਆਦਮੀ ਪਾਰਟੀ ਅੱਜ ਪਹਿਲੇ ਦਿਨ ਹੀ ਸੜਕਾਂ ਤੇ ਉਤਰ ਆਈ ਹੈ, ਤੇ ਜਿਵੇਂ ਹੁਣ ਤੁਸੀਂ ਕਹਿੰਦੇ ਵਿਰੋਧੀ ਧਿਰਾਂ ਨੂੰ, ਉਹ ਵੀ ਉਹਨਾਂ ਨੂੰ ਵੀ ਅਸੀਂ ਕਹਾਂਗੇ ਸਾਡੇ ਨਾਲ ਚੱਲੋ। ਲੋਕਾਂ ਨੂੰ ਕੀ ਅਪੀਲ ਹੈ ਵੀ ਲੋਕ ਵੀ ਜਿਹੜੇ ਇਸ ਪਾਣੀ ਦੇ ਹੱਕ ਦੇ ਵਿੱਚ ਤੁਹਾਡੇ ਨਾਲ ਖੜਨ?
ਦੇਖੋ, ਲੋਕਾਂ ਦੀ ਲੜਾਈ ਹੈ, ਪਹਿਲੀ ਗੱਲ ਤਾਂ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਅਸੀਂ ਮੂਹਰੇ ਹੋ ਕੇ ਲੜਾਂਗੇ, ਪਰ ਜਿੱਥੇ ਕਿਤੇ ਪੰਜਾਬ ਦੇ ਲੋਕਾਂ ਦੀ ਸਾਨੂੰ ਲੋੜ ਮਹਿਸੂਸ ਹੁੰਦੀ ਹੈ, ਸਾਡੇ ਚਾਹੇ ਜਿਹੜਾ ਵੀ ਮਰਜ਼ੀ ਵਰਗ ਹੋਵੇ, ਉਹ ਸਾਰੇ ਵਰਗਾਂ ਨੂੰ ਸਾਡੇ ਨਾਲ ਅੱਗੇ ਆਉਣਾ ਚਾਹੀਦਾ ਤੇ ਤਾਂ ਕਿ ਆਪਾਂ ਇਸ ਮਸਲੇ ਨੂੰ ਤਕੜੇ ਹੋ ਕੇ ਹੱਲ ਕਰ ਸਕੀਏ।
ਐਮਐਲਏ ਸਾਹਿਬ, ਜੇ ਫੈਸਲਾ ਉਹਨਾਂ ਵੱਲੋਂ ਵਾਪਸ ਨਾ ਲਿਆ ਗਿਆ ਫਿਰ?
ਲੜਾਈ ਲੜਾਂਗੇ ਜੀ, ਕੋਰਟ ਵਿੱਚ ਵੀ ਲੜਾਂਗੇ, ਮੈਦਾਨ 'ਚ ਵੀ ਲੜਾਂਗੇ, ਜਿੱਥੇ ਲੋੜ ਪਊਗੀ, ਜਿਹੜੀ ਜਿਹੜੀ ਲੜਾਈ ਲੜਨ ਦੀ ਲੋੜ ਪਈ, ਉਹ ਸਾਰੀ ਤਕੜੇ ਹੋ ਕੇ ਲੜਾਂਗੇ।
ਖੜੇ ਨਾਲ ਠੋਕ ਕੇ ਫਿਰ ਸਾਰੇ?
ਸਭ ਖੜੇ ਆ ਜੀ, ਸਭ ਖੜੇ ਪੰਜਾਬ ਦੇ ਹੱਕਾਂ ਲਈ। ਜਿੱਥੋਂ ਤੱਕ ਵੀ ਜਾਣਾ ਪਿਆ ਜਾਵਾਂਗੇ, ਜਿਹਦੇ ਲਈ ਸ਼ਹੀਦੀਆਂ ਦੇਣੀਆਂ ਪਈਆਂ ਉਹਦੇ ਲਈ ਵੀ ਤਿਆਰ ਹਾਂ, ਕਿਉਂਕਿ ਪੰਜਾਬ ਦੇ ਪੱਲੇ ਪਾਣੀ ਹੈ, ਪਾਣੀ ਤੋਂ ਬਿਨਾਂ ਖੇਤੀ ਨਿਰਧਾਰਤ ਸੂਬਾ। ਇਹ ਵੀ ਧੋਖੇ ਨਾਲ ਵੇਖੋ, ਅਕੋਰਡਿੰਗ ਟੂ ਰਵੇਨੀਅ ਆਪਣੇ ਰੂਲਸ ਦੇ ਅਕੋਰਡਿੰਗ ਜੋ ਪਾਣੀ ਹਰਿਆਣੇ ਦਾ ਬਣਦਾ ਉਹਨਾਂ ਨੇ 10 ਮਹੀਨਿਆਂ ਦੇ ਵਿੱਚ ਲੈ ਲਿਆ। ਇਹ ਤਾਂ ਧੱਕੇਸ਼ਾਹੀ ਹੈ। ਧੱਕੇਸ਼ਾਹੀ ਨਾਲ ਰਾਤੇ ਰਾਤ ਡਾਇਰੈਕਟਰ ਆਪਣੇ ਬਦਲ ਕੇ ਬੋਰਡ ਦੇ ਜੋ ਸੀਗੇ ਉਹਨਾਂ ਨੂੰ ਬਦਲ ਕੇ ਧੱਕੇ ਨਾਲ ਆਪਦੇ ਹੱਕ ਦੇ ਵਿੱਚ ਪਾਣੀ ਲਿਜਾਣਾ, ਇਹ ਇੱਕ ਮੋਦੀ ਸਰਕਾਰ ਨੇ ਆਪਦਾ ਚਿਹਰਾ ਨੰਗਾ ਕਰਤਾ ਪੰਜਾਬੀਆਂ ਸਾਹਮਣੇ ਤੇ ਪੰਜਾਬੀ ਹਮੇਸ਼ਾ ਹੀ ਉਹਦਾ ਵਿਰੋਧ ਕਰਦੇ ਆ ਰਹੇ ਤੇ ਇਸ ਵਾਰ ਡਟ ਕੇ ਵਿਰੋਧ ਕਰਨਗੇ ਤੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਕਾਰ ਕੇ ਤੋਰਨਗੇ ਇਹਨਾਂ ਨੂੰ।
ਚੇਅਰਮੈਨ ਸਾਹਿਬ, ਤੁਹਾਡੇ ਕੋਲ ਤਾਂ ਜ਼ਿੰਮੇਵਾਰੀ ਜਿਹੜੀ ਉਹ ਕਿਸਾਨਾਂ ਦੀਆਂ ਫਸਲਾਂ ਦੀ ਹੈ, ਤਾਂ ਕਿਸਾਨਾਂ ਦੀਆਂ ਫਸਲਾਂ ਦਾ ਕਾਫੀ ਨੁਕਸਾਨ ਹੋਊ ਫਿਰ।
ਵੇਖੋ ਜੀ, ਨੁਕਸਾਨ ਤਾਂ ਫਸਲਾਂ ਦੇ ਨਾਲ ਨਾਲ ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਮਿਲਣਾ। ਵੇਖੋ, ਨਜਾਇਜ਼ ਆ ਇਹ, ਸ਼ਰੇਆਮ ਪਤਾ ਹੈ ਵੀ ਜਿਹੜਾ 10 ਮਹੀਨੇ ਜਿਹੜਾ ਪਾਣੀ ਆ ਪਹਿਲਾਂ ਹੀ ਲੈ ਕੇ ਵਰਤ, ਨਜਾਇਜ਼ ਵਰਤੋਂ ਹੋ ਰਹੀ ਹੈ। ਹਰਿਆਣੇ ਜਾ ਕੇ ਵੇਖੋ ਤੁਸੀਂ ਪਾਣੀ ਦੀ ਕਿੰਨੀ ਨਜਾਇਜ਼ ਵਰਤੋਂ ਹੋ ਰਹੀ ਹੈ। ਇਹ ਇਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ, ਭਾਜਪਾ ਜਾਂ ਧੱਕੇਸ਼ਾਹੀ ਕਰ ਰਹੀ ਹੈ, ਕਿਉਂਕਿ ਉੱਥੇ ਭਾਜਪਾ ਹੈ ਤੇ ਇਹਨੇ ਭਾਜਪਾ ਨਾਲ ਰਲ ਕੇ ਕੰਮ ਕਰੀ ਜਾਂਦੇ। ਕੋਈ ਇਹਨਾਂ ਨੇ ਕੰਸੈਂਟ ਨਹੀਂ ਲਈ, ਬਿਨਾਂ ਗੱਲ ਤੋਂ, ਬਿਨਾਂ ਕੰਸੈਂਟ ਤੋਂ ਪਾਣੀ ਛੱਡਤਾ ਇਹਨਾਂ ਨੇ।
ਤਾਂ ਦੇਖ ਸਕਦੇ ਹੋ ਤੁਸੀਂ ਪੂਰਾ ਠੋਕ ਕੇ ਜਿਹੜਾ ਅੱਜ ਆਮ ਆਦਮੀ ਪਾਰਟੀ ਹੈ ਜਿਹੜਾ ਪੰਜਾਬ ਦੇ ਲੋਕਾਂ ਦੇ ਵਿੱਚ ਹੱਕ ਦੇ ਵਿੱਚ ਖੜ ਗਈ ਹੈ ਕਿ ਪੰਜਾਬ ਦਾ ਪਾਣੀ ਬਿਲਕੁਲ ਇੱਕ ਤੁਪਕਾ ਵੀ ਜਿਹੜਾ ਇੱਥੋਂ ਨਹੀਂ ਜਾਣ ਦਿੱਤਾ ਜਾਵੇਗਾ, ਤਾਂ ਉਸ ਨੂੰ ਲੈ ਕੇ ਜਿਹੜੀ ਸੜਕ ਤੇ ਉਤਰੀ ਆ। ਦੇਖ ਸਕਦੇ ਤੁਸੀਂ ਹੱਥਾਂ ਦੇ ਵਿੱਚ ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਫਲੈਕਸ ਇਹਨਾਂ ਕੋਲੋਂ ਫੜੇ ਹੋਏ ਆ। ਤਾਂ ਦੇਖ ਸਕਦੇ ਹੋ ਤੁਸੀਂ, ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੱਕ, ਪਾਣੀ ਹੈ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ। ਪੰਜਾਬ ਦੇ ਹੱਕਾਂ ਤੇ ਹਮਲਾ ਕਰਨਾ ਬੰਦ ਕਰੋ ਭਾਜਪਾ ਸਰਕਾਰ। ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੱਕ, ਇਹ ਤਸ਼ੱਦਦ ਹੋਣ ਨਹੀਂ ਦੇਣਾ, ਪਾਣੀ ਸਾਡਾ ਖੋਹਣ ਨਹੀਂ ਦੇਣਾ। ਤਾਂ ਦੇਖ ਸਕਦੇ ਹੋ ਤੁਸੀਂ ਇਹਨਾਂ ਕੋਲੇ ਜਿਹੜੇ ਬੋਰਡ ਫੜੇ ਆ, ਤਾਂ ਕਾਫੀ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਾਰਤ ਸਰਕਾਰ ਦਾ ਕਿਹਾ ਜਾ ਰਿਹਾ ਹੈ ਕਿ ਫੈਸਲਾ ਹੈ ਪਾਣੀ ਨੂੰ ਲੈ ਕੇ, ਕਿਹਾ ਜਾ ਰਿਹਾ ਕਿ 86-8700 ਕਿਊਸਕ ਪਾਣੀ ਹੈ ਜਿਹੜਾ ਉਹ ਇੱਥੋਂ ਪੰਜਾਬ ਤੋਂ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੀ ਰੋਕਥਾਮ ਹੋਵੇਗੀ, ਪੰਜਾਬ ਦੇ ਹੱਕ ਦੇ ਵਿੱਚ ਲੋਕ ਉਤਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਇੱਥੇ ਰਹੂਗਾ ਜਾਂ ਲਗਾਤਾਰ ਬਾਹਰ ਜਾਊਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।